ਕਿਸਾਨੀ ਦੇ ਸੰਘਰਸ਼ ਅਜੇ ਹੋਰ ਬਹੁਤ ਬਾਕੀ ਪਏ ਨੇ, ਇਹ ਏਕੇ ਦੇ ਨਾਲ ਹੀ ਇਕੱਠੇ ਰਹਿ ਕੇ ਹੀ ਜਿੱਤ ਸਕਦੇ ਹਾਂ। ਸਾਨੂੰ ਖੁਦ ਨੂੰ ਮਹਿਸੂਸ ਹੋ ਰਿਹਾ ਹੈਗਾ ਕਿ ਜਿਨ੍ਹਾਂ ਆਗੂਆਂ ਨੂੰ ਅਸੀਂ ਚੁਣ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ, ਜਦੋਂ ਇਹ ਬਿੱਲ ਪਾਸ ਹੋਏ ਸੀ ਸਾਲ ਪਹਿਲਾਂ, ਉਦੋਂ ਕੁਝ ਨਹੀਂ ਬੋਲੇ ਤੇ ਅੱਜ ਉਹ ਕਿਹੜੇ ਮੂੰਹ ਨਾਲ ਵਾਪਸ ਲੈਣ ਲਈ ਉਹ ਹਾਮੀ ਭਰ ਰਹੇ ਨੇ।
ਤੇ ਜਥੇਬੰਦੀ ਦੀ ਮੀਟਿੰਗ ਚੱਲ ਰਹੀ ਹੈ, ਕੀ ਲੱਗਦਾ ਘਰ ਵਾਪਸੀ ਦਾ ਜਿਹੜਾ ਐਲਾਨ ਅੱਜ ਹੋ ਸਕਦਾ ਹੈ?
ਦੇਖੋ ਜੀ, ਅਸੀਂ ਉਰੇ ਕੋਈ ਸ਼ੌਕ ਨਾਲ ਨਹੀਂ ਬੈਠੇ, ਅਸੀਂ ਬਹੁਤ ਹੀ ਔਖੇ ਔਖੇ ਹਾਲਾਤਾਂ ਦੇ ਵਿੱਚ ਬੈਠੇ ਹਾਂ। ਸਾਡੀਆਂ ਸਾਢੇ ਸੱਤ ਸੌ ਤੋਂ ਜ਼ਿਆਦਾ ਜਿਹੜੀਆਂ ਸ਼ਹੀਦੀਆਂ ਨੇ, ਉਹ ਇਸ ਜਗ੍ਹਾ ਦੇ ਵਿੱਚ ਇਸ ਔਖੇ ਹਾਲਾਤਾਂ ਦੇ ਵਿੱਚ ਹੀ ਹੋਈਆਂ ਨੇ। ਅਸੀਂ ਇਸ ਤੋਂ ਜ਼ਿਆਦਾ ਹੋਰ ਆਪਣਾ ਨੁਕਸਾਨ ਬੀਅਰ ਨਹੀਂ ਕਰ ਸਕਦੇ ਹੈ ਕਿ ਅਸੀਂ ਖੁਦ ਘਰ ਜਾਣਾ ਚਾਹੁੰਦੇ ਹਾਂ। ਸਰਕਾਰ ਨੇ ਬਿੱਲ ਰੱਦ ਕਰ ਦੇ, ਐਮਐਸਪੀ ਦਾ ਗਾਰੰਟੀ ਦੇਵੇ ਤੇ ਸਾਨੂੰ ਵਿਦਾ ਕਰੇ।
ਖੇਤੀ ਦੇ ਤਿੰਨੇ ਕਾਨੂੰਨ ਦੇ ਬਿੱਲ ਨੇ ਜਿਹੜੇ ਉਹ ਲੋਕ ਸਭਾ ਦੇ ਵਿੱਚ ਰਿਪੀਲ ਲਈ ਹੋ ਚੁੱਕੇ ਨੇ ਤੇ ਨਾਲ ਹੀ ਹੁਣ ਰਾਜ ਸਭਾ ਦੇ ਵਿੱਚ ਜਿਹੜੇ ਬਿੱਲ ਨੇ ਉਹ ਪੇਸ਼ ਕੀਤੇ ਜਾ ਰਹੇ ਨੇ। ਸਾਡੇ ਨਾਲ ਮੌਜੂਦ ਨੇ ਬੀਕੇਯੂ ਕਾਦੀਆਂ ਤੋਂ ਵੀਰਪਾਲ ਜੀ। ਵੀਰਪਾਲ ਜੀ, ਕਿਸ ਤਰ੍ਹਾਂ ਨਾਲ ਦੇਖਦੇ ਹੋ ਲੋਕ ਸਭਾ ਤੋਂ ਬਿੱਲ ਨੇ ਜਿਹੜੇ ਪਾਸ ਹੋ ਚੁੱਕੇ ਨੇ? ਭਾਰੀ ਹੰਗਾਮਾ ਪਹਿਲਾਂ ਵੀ ਜਦੋਂ ਪਾਸ ਕੀਤੇ ਗਏ ਸੀ ਪਿਛਲੇ ਸਾਲ ਤਾਂ ਉਦੋਂ ਵੀ ਹੋਇਆ ਸੀ ਤੇ ਅੱਜ ਵੀ ਹੋਇਆ। ਪਹਿਲਾਂ ਤਾਂ ਇਹ ਦੱਸੋ ਹੰਗਾਮੇ ਨੂੰ ਕਿਸ ਤਰ੍ਹਾਂ ਨਾਲ ਦੇਖਦੇ ਹੋ, ਵਿਰੋਧੀਆਂ ਨੇ ਹੰਗਾਮਾ ਜਿਹੜਾ ਕੀਤਾ?
ਦੇਖੋ ਜੀ, ਜਿਹੜਾ ਉਹ ਹੰਗਾਮਾ ਵਿਰੋਧੀਆਂ ਦਾ ਹੈ, ਅਸੀਂ ਉਸ ਨੂੰ ਸਾਡੇ ਬਿੱਲਾਂ ਨਾਲ ਉਸ ਦਾ ਕੁਝ ਨਹੀਂ ਹੈਗਾ। ਉਹ ਜਿਹੜੇ ਸਾਲ ਪਹਿਲਾਂ ਜਿਹੜੇ ਪਾਰਲੀਮੈਂਟੇਰੀਅਨਸ ਉੱਥੇ ਬੈਠੇ ਸੀ, ਜਦੋਂ ਇਹ ਬਿੱਲ ਪਾਸ ਹੋਈ ਸੀ, ਜਦੋਂ ਉਹਨਾਂ ਨੇ ਆਪਦਾ ਇਸ ਬਿੱਲ ਦੇ ਉੱਪਰ ਸਮਰਥਨ ਦਿੱਤਾ ਸੀਗਾ, ਉਹ ਉਸ ਨੂੰ ਫਟਕਾਰ ਲਾ ਰਹੇ ਨੇ। ਸਾਨੂੰ ਖੁਦ ਨੂੰ ਮਹਿਸੂਸ ਹੋ ਰਿਹਾ ਹੈਗਾ ਕਿ ਜਿਨ੍ਹਾਂ ਆਗੂਆਂ ਨੂੰ ਅਸੀਂ ਚੁਣ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ, ਜਦੋਂ ਇਹ ਬਿੱਲ ਪਾਸ ਹੋਈ ਸੀ ਸਾਲ ਪਹਿਲਾਂ, ਉਦੋਂ ਕੁਝ ਨਹੀਂ ਬੋਲੇ ਤੇ ਅੱਜ ਉਹ ਕਿਹੜੇ ਮੂੰਹ ਨਾਲ ਵਾਪਸ ਲੈਣ ਲਈ ਉਹ ਹਾਮੀ ਭਰ ਰਹੇ ਨੇ। ਇਹ ਫਟਕਾਰ ਉਹਨਾਂ, ਇਹ ਹੰਗਾਮਾ ਉਹਨਾਂ ਆਗੂਆਂ ਦੀ ਪਿਛਲੇ ਸਾਲ ਦੀ ਚੁੱਪ ਪ੍ਰਤੀ ਆ। ਸਾਡੇ ਪ੍ਰਤੀ ਉਹਨਾਂ ਦਾ ਰਵੱਈਆ ਬਿਲਕੁਲ ਸਹੀ ਆ। ਉਹ ਵੀ ਸਾਰੇ ਸਾਰਾ ਆਪੋਜੀਸ਼ਨ ਚਾਹੁੰਦੀ ਸੀ ਕਿ ਬਿੱਲ ਮਤਲਬ ਰੱਦ ਹੋਣ ਤੇ ਰੱਦ ਹੋ ਗਏ, ਅਸੀਂ ਖੁਸ਼ ਹਾਂ ਜੀ ਇਸ ਚੀਜ਼ ਦੇ ਨਾਲ।
ਕਿਸ ਤਰ੍ਹਾਂ ਨਾਲ ਦੇਖ ਰਹੇ ਹੋ ਲੋਕ ਸਭਾ ਤੋਂ ਬਾਅਦ ਹੁਣ ਰਾਜ ਸਭਾ ਦੇ ਵਿੱਚ ਬਿੱਲ ਜਾ ਰਹੇ ਨੇ, ਅੱਜ ਹੀ ਕਹਿ ਰਹੇ ਨੇ ਬਿੱਲ ਹੋ ਜਾਏਗਾ, ਸ਼ਾਇਦ ਕਿਤੇ ਨਾ ਕਿਤੇ ਕਿਆਸਰਾਈਆਂ ਲਗਾਈ ਜਾ ਰਹੀ ਕਿ ਰਾਸ਼ਟਰਪਤੀ ਦੀ ਮੋਹਰ ਵੀ ਜਿਹੜੀ ਉਹ ਅੱਜ ਹੀ ਲੱਗ ਜਾਵੇ। ਕਿਸ ਤਰ੍ਹਾਂ ਦੇਖਦੇ ਹੋ ਸਾਰੀ ਚੀਜ਼ ਨੂੰ?
ਦੇਖੋ ਜੀ, ਸਾਨੂੰ ਪੂਰੀ ਆਸ ਹੈ ਕਿ ਜਦੋਂ ਸਵੇਰੇ ਇੱਥੇ ਆਏ ਸੀ ਕਿ ਤਾਂ ਤੁਸੀਂ ਦੱਸਿਆ ਸੀਗਾ ਕਿ ਲੋਕ ਸਭਾ ਦੇ ਵਿੱਚ ਪਾਸ ਹੋ ਗਏ, ਤਾਂ ਡਿਬੇਟ ਕਰਦੇ ਕਰਦੇ ਹੁਣ ਦੱਸਿਆ ਕਿ ਰਾਜ ਸਭਾ ਦੇ ਵਿੱਚ ਵੀ ਪਾਸ ਹੋ ਚੁੱਕੇ ਹਨ। ਸੋ ਮੈਨੂੰ ਲੱਗਦਾ ਕਿ ਹੁਣ ਹੀ ਕੁਝ ਦੇਰ ਬਾਅਦ ਤੁਸੀਂ ਕਹਿ ਦੇਣਾ ਵੀ ਪ੍ਰੈਜ਼ੀਡੈਂਟ ਆਫ india ਨੇ ਮੋਹਰ ਲਾਤੀ ਔਰ ਨੋਟੀਫਿਕੇਸ਼ਨ ਜਾਰੀ ਕਰਤਾ। ਸੋ ਇੱਕ ਅੱਜ ਹੀ ਮੈਨੂੰ ਲੱਗਦਾ ਕਿ ਸਾਡੇ ਸਾਰੇ ਮਸਲੇ ਸੋਲਵ ਹੋ ਸਕਦੇ ਨੇ, ਜਿਨ੍ਹਾਂ ਨੂੰ ਕਿ ਉਡੀਕਦੇ ਨੂੰ ਸਾਨੂੰ ਪੂਰੇ ਬਾਰਾਂ ਮਹੀਨੇ ਲੱਗ ਗਏ।
ਬੰਦੇ ਜਥੇਬੰਦੀ ਦੀ ਮੀਟਿੰਗ ਚੱਲ ਰਹੀ ਹੈ, ਕੀ ਲੱਗਦਾ ਘਰ ਵਾਪਸੀ ਦਾ ਜਿਹੜਾ ਐਲਾਨ ਅੱਜ ਹੋ ਸਕਦਾ ਹੈ?
ਦੇਖੋ ਜੀ, ਅਸੀਂ ਉਰੇ ਕੋਈ ਸ਼ੌਕ ਨਾਲ ਨਹੀਂ ਬੈਠੇ, ਅਸੀਂ ਬਹੁਤ ਹੀ ਔਖੇ ਔਖੇ ਹਾਲਾਤਾਂ ਦੇ ਵਿੱਚ ਬੈਠੇ ਹਾਂ। ਸਾਡੀਆਂ ਸਾਢੇ ਸੱਤ ਸੌ ਤੋਂ ਜ਼ਿਆਦਾ ਜਿਹੜੀਆਂ ਸ਼ਹੀਦੀਆਂ ਨੇ, ਉਹ ਇਸ ਜਗ੍ਹਾ ਦੇ ਵਿੱਚ ਇਸ ਔਖੇ ਹਾਲਾਤਾਂ ਦੇ ਵਿੱਚ ਹੀ ਹੋਈਆਂ ਨੇ। ਅਸੀਂ ਇਸ ਤੋਂ ਜ਼ਿਆਦਾ ਹੋਰ ਆਪਣਾ ਨੁਕਸਾਨ ਬੀਅਰ ਨਹੀਂ ਕਰ ਸਕਦੇ ਹੈ ਕਿ ਅਸੀਂ ਖੁਦ ਘਰ ਜਾਣਾ ਚਾਹੁੰਦੇ ਹਾਂ। ਸਰਕਾਰ ਨੇ ਬਿੱਲ ਰੱਦ ਕਰ ਦੇ, ਐਮਐਸਪੀ ਦਾ ਗਾਰੰਟੀ ਦੇਵੇ ਤੇ ਸਾਨੂੰ ਵਿਦਾ ਕਰੇ।
ਐਮਐਸਪੀ ਨਾਲ ਕਿਵੇਂ ਦੇਖਦੇ ਹੋ, ਐਮਐਸਪੀ ਦੀ ਕੀ ਲੜਾਈ ਹੈ ਜਿਹੜੀ ਉਹ ਇੱਥੇ ਬੈਠ ਕੇ ਲੜੀ ਜਾ ਸਕਦੀ ਹੈ ਜਾਂ ਫਿਰ ਜਿਹੜੀ ਜਿਸ ਤਰ੍ਹਾਂ ਨਾਲ ਕਹਿ ਕਿਹਾ ਜਾ ਰਿਹਾ ਕੇਂਦਰ ਸਰਕਾਰ ਵੱਲੋਂ ਕਿ ਕਮੇਟੀ ਬਣਾਈ ਜਾਵੇ, ਕਮੇਟੀ ਦੀਆਂ ਮੀਟਿੰਗਾਂ ਚੱਲਦੀਆਂ ਰਹਿਣਗੀਆਂ, ਤੁਸੀਂ ਘਰ ਵਾਪਸੀ ਕਰ ਲਓ?
ਦੇਖੋ, ਸਾਨੂੰ ਪੂਰੀ ਆਸ ਹੈ ਕਿ ਸਰਕਾਰ ਨੇ ਐਮਐਸਪੀ ਦੇ ਉੱਪਰ ਗਾਰੰਟੀ ਵੀ ਹੁਣ ਨਾਲ ਦੀ ਨਾਲ ਹੀ ਦੇ ਦੇਣੀ ਹੈ। ਜਦੋਂ ਇੰਨਾ ਕੰਮ ਹੋ ਗਿਆ ਜਿਹੜਾ ਮੇਨ ਸੀਗਾ, ਜੋ ਕਿ ਔਖਾ ਸੀਗਾ, ਪਾਰਲੀਮੈਂਟ ਦੇ ਵਿੱਚ ਬਿੱਲ ਰੱਦ ਕਰਨ ਦਾ। ਉਹ ਪ੍ਰੋਸੀਜਰ ਟਫ ਸੀਗਾ, ਉਹ ਹੋ ਗਿਆ। ਐਮਐਸਪੀ ਦਾ ਤਾਂ ਕੋਈ ਬਹੁਤਾ ਕੰਮ ਹੈ ਨਹੀਂ, ਕਿ ਸਰਕਾਰ ਸਾਨੂੰ ਦੇ ਦੂਗੀ ਗਾਰੰਟੀ, ਸਾਨੂੰ ਪੂਰੀ ਆਸ ਹੈ ਇਸ ਚੀਜ਼ ਦੇ ਉੱਤੇ, ਔਰ ਜੋ ਸਾਡਾ ਸੰਘਰਸ਼ ਹੈ ਉਹ ਚੱਲਦਾ ਰਹੂਗਾ।
ਲੱਗਦਾ ਕਿ ਇੱਕ ਸੰਯੁਕਤ ਬਣਾਈ ਜਾਊਗੀ, ਇੱਕ ਏਕਤਾ ਬਣਾਈ ਜਾਊਗੀ, ਜਿਸ ਤਰ੍ਹਾਂ ਨਾਲ ਉਰੇ ਲੜਾਈ ਲੜੀ ਹੈ, ਇੱਕ ਪੜਾਅ ਜਿੱਤੇ ਹਾਲੇ। ਪਰ ਜੇਕਰ ਗੱਲ ਦੇਖੀਏ ਪੰਜਾਬ ਦੇ ਜਿਹੜੇ ਮੁੱਦੇ ਨੇ ਖੇਤੀਬਾੜੀ ਦੇ, ਉੱਥੇ ਦੇ ਉੱਥੇ ਖੜੇ ਨੇ। ਕਿਸ ਤਰ੍ਹਾਂ ਦੇ ਦਿਓ ਕਿ ਪੰਜਾਬ ਜਾ ਕੇ ਉਹਨਾਂ ਮੁੱਦਿਆਂ ਦੀ ਜਿਹੜੀ ਲੜਾਈ ਆ ਇਸੇ ਤਰ੍ਹਾਂ ਲੜੀ ਜਾਵੇਗੀ, ਜਾਂ ਕੋਈ ਸਿਆਸਤੀ ਜਿਹੜੀ ਗੱਲਬਾਤ ਆ, ਜਿਸ ਤਰ੍ਹਾਂ ਨਾਲ ਚਰਚਾਵਾਂ ਛਿੜੀਆਂ ਹੀ ਹੋਈਆਂ ਨੇ ਲਗਾਤਾਰ ਕਿ ਕਿਸਾਨ ਆਪਦੀ ਪਾਰਟੀ ਬਣਾਉਣਗੇ ਜਾਂ ਉਹ ਲੀਡਰ ਉਹ ਫਲਾਣੀ ਪਾਰਟੀ ਚਲਾ ਜਾਵੇਗਾ, ਜਾਂ ਉਸ ਤਰ੍ਹਾਂ ਨਾਲ ਕੋਈ ਚਰਚਾਵਾਂ ਛਿੜ ਕੇ ਉਸ ਤਰ੍ਹਾਂ ਨਾਲ ਕੋਈ ਇੱਕ ਰੂਪਰੇਖਾ ਦਿੱਤੀ ਜਾਵੇਗੀ?
ਦੇਖੋ, ਹਾਲ ਦੀ ਘੜੀ ਜਿਹੜੀ ਸਾਡੀ ਜਿੱਤ ਹੋਈ ਹੈ ਸਾਡੇ ਏਕੇ ਦੇ ਨਾਲ ਹੋਈ ਹੈ, ਔਰ ਇਹ ਮੱਛੀ ਦੀ ਅੱਖ ਦੇ ਵਿੱਚ ਹੀ ਵੇਖਿਆ ਤਾਂ ਜਿੱਤ ਹੋਈ ਹੈ। ਜੋ ਤੁਸੀਂ ਗੱਲਾਂ ਬਾਕੀ ਕਰਦੇ ਹੋ ਉਹਦਾ ਫੈਸਲਾ ਬਾਅਦ ਚੋਂ ਦੇਖਾਂਗੇ। ਕਿਸਾਨੀ ਦੇ ਸੰਘਰਸ਼ ਅਜੇ ਹੋਰ ਬਹੁਤ ਬਾਕੀ ਪਏ ਨੇ, ਇਹ ਏਕੇ ਦੇ ਨਾਲ ਹੀ ਇਕੱਠੇ ਰਹਿ ਕੇ ਹੀ ਜਿੱਤ ਸਕਦੇ ਹਾਂ ਔਰ ਉਵੇਂ ਹੀ ਜਿੱਤਾਂਗੇ, ਔਰ ਉਹ ਸੰਘਰਸ਼ ਉਵੇਂ ਚੱਲਦੇ ਰਹਿਣਗੇ।
ਫਿਲਹਾਲ ਕਿਸਾਨਾਂ ਦੇ ਵਿੱਚ ਜਿਹੜੀ ਖੁਸ਼ੀ ਦੀ ਲਹਿਰ ਆ ਇੱਕ ਬਣੀ ਹੋਈ ਆ। ਜਿਸ ਤਰ੍ਹਾਂ ਨਾਲ ਲੋਕ ਸਭਾ ਦੇ ਵਿੱਚ ਬਿੱਲ ਪਾਸ ਹੁੰਦੇ ਨੇ ਰਿਪੀਲ ਲਈ, ਤੇ ਉਸੇ ਤਰ੍ਹਾਂ ਨਾਲ ਰਾਜ ਸਭਾ ਦੇ ਵਿੱਚ ਵੀ ਜਿਹੜੇ ਬਿੱਲ ਨੇ ਉਹ ਪਹੁੰਚ ਚੁੱਕੇ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਰਾਜ ਸਭਾ ਦੇ ਵਿੱਚ ਕਦੋਂ ਤੱਕ ਬਿੱਲ ਦੀ ਜਿਹੜੀ ਰਿਪੀਲ ਹੈ ਉਹ ਕਦੋਂ ਤੱਕ ਹੋਣਗੇ ਤੇ ਰਾਸ਼ਟਰਪਤੀ ਦੀ ਮੋਹਰ ਕਦੋਂ ਤੱਕ ਲੱਗਦੀ ਹੈ। ਜਿਹੜੀ ਫਾਈਨਲ ਮੋਹਰ ਹੈ ਉਹ ਰਾਸ਼ਟਰਪਤੀ ਨੇ ਹੀ ਲਗਾਉਣੀ ਹੈ, ਜਿਸ ਤਰ੍ਹਾਂ ਨਾਲ ਪਹਿਲਾਂ ਲਗਾਈ ਸੀਗੀ। ਹੁਣ ਦੇਖਣਾ ਹੋਵੇਗਾ ਕਿ ਰਿਪੀਲ ਦੀ ਜਿਹੜੀ ਰਾਸ਼ਟਰਪਤੀ ਮੋਹਰ ਕਦੋਂ ਤੱਕ ਲੱਗਣ ਵਾਲੀ ਹੈ ਤੇ ਰਾਸ਼ਟਰਪਤੀ ਦੀ ਮੋਹਰ ਤੋਂ ਬਾਅਦ ਕੀ ਘਰਾਂ ਦੇ ਵਿੱਚ ਕਿਸਾਨਾਂ ਦੀ ਜਿਹੜੀ ਵਾਪਸੀ ਹੋਵੇਗੀ, ਇਹ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾਮੈਨ ਐਸਕੇ ਦੇ ਨਾਲ ਮੈਂ ਸਨਪ੍ਰੀਤ ਸਿੰਘ, singhu Border ਤੋਂ।